ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjab Exam Master ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਦੀ ਭਰਤੀ ਨੇ ਸਭ ਨੂੰ ਐਕਟਿਵ ਕਰ ਦਿੱਤਾ ਹੈ ਅਤੇ ਫਿਜ਼ੀਕਲ ਟੈਸਟ ਦੀਆਂ ਤਾਰੀਖਾਂ ਆ ਚੁੱਕੀਆਂ ਹਨ। ਬਹੁਤ ਸਾਰੇ ਸਟੂਡੈਂਟਸ ਦੇ ਮੈਨੂੰ ਕਮੈਂਟ ਆ ਰਹੇ ਸਨ ਕਿ ਫਿਜ਼ੀਕਲ ਟੈਸਟ ਲਈ ਕੀ ਤਿਆਰੀ ਕਰਨੀ ਹੈ, ਕੀ ਲੈ ਕੇ ਜਾਣਾ ਹੈ, ਪ੍ਰੋਸੈਸ ਕੀ ਹੋਵੇਗਾ। ਸੋ ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਇਹ ਵੀਡੀਓ ਤੁਹਾਡੇ ਲਈ ਗਾਈਡ ਦਾ ਕੰਮ ਕਰੇਗੀ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਾਰੀਖਾਂ ਦੀ। ਤੁਹਾਡੇ ਫਿਜ਼ੀਕਲ ਟੈਸਟ 7 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ ਚੱਲਣੇ ਹਨ ਅਤੇ ਇਸ ਦੇ ਐਡਮਿਟ ਕਾਰਡ ਸਾਰਿਆਂ ਦੇ ਆ ਚੁੱਕੇ ਹਨ। ਤਾਂ ਦੋਸਤੋ, ਲਗਭਗ ਤੁਹਾਡੇ 8 ਦਿਨ ਫਿਜ਼ੀਕਲ ਚੱਲਣੇ ਹਨ। 7 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ ਤੁਹਾਡੇ ਫਿਜ਼ੀਕਲ ਚੱਲਣੇ ਹਨ ਅਤੇ ਇਸ ਦੇ ਜੋ ਐਡਮਿਟ ਕਾਰਡ ਹਨ, ਉਹ ਤੁਹਾਡੇ ਆ ਚੁੱਕੇ ਹਨ ਸਭ ਦੇ। ਜਿਨ੍ਹਾਂ ਨੇ ਨਹੀਂ ਡਾਊਨਲੋਡ ਕੀਤੇ, ਉਹ ਜਲਦੀ ਡਾਊਨਲੋਡ ਕਰ ਲੈਣ। ਜੇਕਰ ਫਿਜ਼ੀਕਲ ਇਵੈਂਟਸ ਦੀ ਗੱਲ ਕਰੀਏ ਤਾਂ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਬੁਆਏਜ਼ ਲਈ 1600 ਮੀਟਰ ਰਨਿੰਗ ਹੈ, ਨਾਲ ਹੀ ਲੌਂਗ ਜੰਪ ਤੇ ਹਾਈ ਜੰਪ ਹੈ। ਬੁਆਏਜ਼ ਲਈ ਦੋਸਤੋ 1600 ਮੀਟਰ ਰਨਿੰਗ, ਲੌਂਗ ਜੰਪ ਤੇ ਹਾਈ ਜੰਪ ਹੈ। ਗਰਲਜ਼ ਲਈ ਹੈ ਦੋਸਤੋ 800 ਮੀਟਰ ਰਨਿੰਗ, ਲੌਂਗ ਜੰਪ ਤੇ ਹਾਈ ਜੰਪ ਹੈ। ਯਾਦ ਰੱਖੋ ਦੋਸਤੋ, ਇਹ ਸਾਰੇ ਟੈਸਟ ਕੁਆਲੀਫਾਈਂਗ ਨੇਚਰ ਦੇ ਹਨ। ਇਹਨਾਂ ਵਿੱਚੋਂ ਕਿਸੇ ਵੀ ਵਿੱਚੋਂ ਫੇਲ ਹੋਏ ਤਾਂ ਤੁਸੀਂ ਅੱਗੇ ਦੀ ਪ੍ਰਕਿਰਿਆ ਲਈ ਵਿਚਾਰੇ ਨਹੀਂ ਜਾਓਗੇ। ਅਗਲੀ ਅਤੇ ਬਹੁਤ ਜ਼ਰੂਰੀ ਗੱਲ ਹੈ ਟਾਈਮਿੰਗ ਅਤੇ ਟੈਸਟ। ਤੁਸੀਂ ਸਾਰਿਆਂ ਨੇ ਸਹੀ ਸਮੇਂ ਤੇ ਪਹੁੰਚਣਾ ਹੈ ਜੋ ਤੁਹਾਡੇ ਐਡਮਿਟ ਕਾਰਡ ਤੇ ਦੱਸਿਆ ਗਿਆ ਹੈ। ਪਰ ਮੇਰੀ ਤੁਹਾਨੂੰ ਸਲਾਹ ਹੈ ਕਿ ਤੁਸੀਂ ਆਪਣੇ ਟਰਾਇਲ ਤੋਂ ਇੱਕ ਦਿਨ ਪਹਿਲਾਂ ਜਲੰਧਰ ਪਹੁੰਚੋ, ਕਿਉਂਕਿ ਦੋਸਤੋ ਸਾਰੇ ਕੈਂਡੀਡੇਟਸ ਦੇ ਜੋ ਟਰਾਇਲ ਹਨ, ਉਹ ਜਲੰਧਰ ਹੀ ਹੋ ਰਹੇ ਹਨ। ਦੋ ਗਰਾਊਂਡ ਹਨ ਜਲੰਧਰ, ਇੱਕ ਪਰੇਡ ਗਰਾਊਂਡ ਹੈ ਅਤੇ ਇੱਕ ਐਥਲੈਟਿਕ ਗਰਾਊਂਡ ਹੈ। ਦੋਨੇ ਗਰਾਊਂਡਾਂ ਦੇ ਵਿੱਚ ਟਰਾਇਲ ਹੋ ਰਹੇ ਹਨ। ਇੱਕ ਦਿਨ ਪਹਿਲਾਂ ਜਾਣ ਨਾਲ ਤੁਹਾਡੀ ਬਾਡੀ ਨੂੰ ਪੂਰਾ ਆਰਾਮ ਮਿਲ ਜਾਵੇਗਾ, ਸਫ਼ਰ ਦੀ ਥਕਾਨ ਉਤਰ ਜਾਵੇਗੀ ਅਤੇ ਤੁਹਾਡੀ ਕਾਰਜਕਾਰੀ ਜੋ ਪਰਫੋਰਮੈਂਸ ਹੈ, ਉਹ ਬਿਹਤਰ ਹੋਵੇਗੀ। ਤਾਂ ਦੋਸਤੋ, ਤੁਸੀਂ ਉੱਥੇ ਕਿਸੇ ਗੁਰਦੁਆਰਾ ਸਾਹਿਬ ਵਿੱਚ ਜਾਂ ਕਿਸੇ ਹੋਟਲ ਵਿੱਚ ਆਰਾਮ ਨਾਲ ਸਟੇਅ ਕਰ ਸਕਦੇ ਹੋ। ਆਖਰੀ ਸਮੇਂ ਦੀ ਭੱਜ ਦੌੜ ਤੋਂ ਬਚੋ ਅਤੇ ਪੂਰੀ ਤਰ੍ਹਾਂ ਤਿਆਰ ਹੋ ਕੇ ਅਗਲੇ ਦਿਨ ਗਰਾਊਂਡ ਵਿੱਚ ਜਾਓ। Rest is very important. ਹੁਣ ਅੱਗੇ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਕਿਹੜੇ-ਕਿਹੜੇ ਦਸਤਾਵੇਜ਼ ਨਾਲ ਲੈ ਕੇ ਜਾਣੇ ਜ਼ਰੂਰੀ ਹਨ। ਤਾਂ ਦੋਸਤੋ, ਹੁਣ ਇਸ ਨੂੰ ਨੋਟ ਕਰ ਲਓ। ਸਭ ਤੋਂ ਪਹਿਲਾਂ ਦੋਸਤੋ ਐਡਮਿਟ ਕਾਰਡ, ਇਸ ਦੀ ਇੱਕ ਕਾਪੀ ਜ਼ਰੂਰ ਹੋਣੀ ਚਾਹੀਦੀ ਹੈ ਤੁਹਾਡੇ ਕੋਲੇ। ਐਡਮਿਟ ਕਾਰਡ ਦੀ ਇੱਕ ਕਾਪੀ ਹੋਣੀ ਚਾਹੀਦੀ ਹੈ ਦੋਸਤੋ ਤੁਹਾਡੇ ਕੋਲੇ। ਪਾਸਪੋਰਟ ਸਾਈਜ਼ ਫੋਟੋਆਂ, ਘੱਟੋ ਘੱਟ ਦੋ ਫੋਟੋਆਂ ਨਾਲ ਲੈ ਕੇ ਜਾਓ। ਕੋਸ਼ਿਸ਼ ਕਰੋ ਕਿ ਇਹ ਉਹੀ ਫੋਟੋਆਂ ਹੋਣ ਜੋ ਤੁਹਾਡੇ ਐਡਮਿਟ ਕਾਰਡ 'ਤੇ ਲੱਗੀਆਂ ਹੋਈਆਂ ਹਨ। ਓਰੀਜਨਲ ਪਹਿਚਾਣ ਪੱਤਰ, ਉਸ ਤੋਂ ਬਾਅਦ ਤੁਹਾਡੇ ਕੋਲ ਦੋਸਤੋ ਇਹਨਾਂ ਵਿੱਚੋਂ ਕੋਈ ਵੀ ਇੱਕ ਓਰੀਜਨਲ ਪ੍ਰੂਫ ਹੋਣਾ ਚਾਹੀਦਾ ਹੈ, ਜਿਵੇਂ ਆਧਾਰ ਕਾਰਡ ਹੋ ਗਿਆ ਦੋਸਤੋ, ਡਰਾਈਵਿੰਗ ਲਾਇਸੈਂਸ ਹੋ ਗਿਆ, ਪੈਨ ਕਾਰਡ ਜਾਂ ਵੋਟਰ ਕਾਰਡ। ਤੁਹਾਡੀ ਐਂਟਰੀ ਗੇਟ ਤੋਂ ਤੁਹਾਡੇ ਐਡਮਿਟ ਕਾਰਡ ਦੇ ਨਾਲ ਤੁਹਾਡੇ ਓਰੀਜਨਲ ਆਈਡੀ ਪ੍ਰੂਫ ਨੂੰ ਮਿਲਾ ਕੇ ਹੀ ਹੋਵੇਗੀ। ਕੋਈ ਵੀ ਡਾਕੂਮੈਂਟ ਘਰ ਭੁੱਲ ਕੇ ਨਾ ਜਾਣਾ। ਇਸ ਤੋਂ ਇਲਾਵਾ ਆਪਣੇ ਸਾਰੇ ਓਰੀਜਨਲ ਸਰਟੀਫਿਕੇਟ ਦੀਆਂ ਕਾਪੀਆਂ 10ਵੀਂ, 12ਵੀਂ ਇੱਕ ਫਾਈਲ ਵਿੱਚ ਸੰਭਾਲ ਕੇ ਰੱਖੋ। ਭਾਵੇਂ ਫਿਜ਼ੀਕਲ ਵਿੱਚ ਲੋੜ ਨਾ ਪਵੇ, ਪਰ ਇਹ ਬੈਕਅਪ ਲਈ ਜ਼ਰੂਰੀ ਹੈ ਦੋਸਤੋ। ਹੁਣ ਗੱਲ ਕਰਦੇ ਹਾਂ ਪ੍ਰੋਸੈਸ ਦੀ, ਗਰਾਊਂਡ ਵਿੱਚ ਪੂਰਾ ਕੰਮ ਕਿਵੇਂ ਹੋਵੇਗਾ। ਤਾਂ ਦੇਖੋ ਦੋਸਤੋ, ਸਭ ਤੋਂ ਪਹਿਲਾਂ ਤੁਹਾਡੀ ਐਂਟਰੀ ਹੋਵੇਗੀ। ਹੁਣ ਐਡਮਿਟ ਕਾਰਡ ਅਤੇ ਆਈਡੀ ਪ੍ਰੂਫ ਚੈੱਕ ਹੋਵੇਗਾ। ਐਂਟਰੀ ਤੋਂ ਬਾਅਦ ਤੁਹਾਨੂੰ ਇੱਕ ਜਗ੍ਹਾ 'ਤੇ ਬਿਠਾ ਲਿਆ ਜਾਵੇਗਾ। ਜਦੋਂ ਗਰੁੱਪ ਦੇ ਬੱਚੇ ਪੂਰੇ ਹੋ ਜਾਣਗੇ ਤਾਂ ਦੋਸਤੋ ਫਿਰ ਤੁਹਾਨੂੰ ਜਰਸੀਆਂ ਦਿੱਤੀਆਂ ਜਾਣਗੀਆਂ, ਜਿਨ੍ਹਾਂ 'ਤੇ ਤੁਹਾਡਾ ਨੰਬਰ ਲਿਖਿਆ ਹੋਵੇਗਾ। ਅੱਗੇ ਜਾ ਕੇ ਤੁਹਾਡੇ ਗਿੱਟਿਆਂ 'ਤੇ ਟਾਈਮਿੰਗ ਚਿੱਪ ਬੰਨ੍ਹ ਦਿੱਤੀ ਜਾਵੇਗੀ, ਜਿਸ ਨਾਲ ਤੁਹਾਡਾ ਸਹੀ ਸਮਾਂ ਨੋਟ ਹੋਵੇਗਾ। ਸਭ ਤੋਂ ਪਹਿਲਾਂ ਦੋਸਤੋ ਜੇ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਦੌੜ ਹੋਵੇਗੀ। ਸਭ ਤੋਂ ਪਹਿਲਾਂ ਦੌੜ ਹੋਵੇਗੀ, ਫਿਰ ਲਗਭਗ ਤੁਹਾਨੂੰ 15 ਮਿੰਟ ਦੀ ਰੈਸਟ ਮਿਲੇਗੀ। ਫਿਰ ਲੌਂਗ ਜੰਪ ਹੋਵੇਗਾ। ਲੌਂਗ ਜੰਪ ਤੋਂ ਬਾਅਦ ਦੋਸਤੋ ਤੁਹਾਨੂੰ ਹਾਈ ਜੰਪ ਲਈ ਲਿਜਾਇਆ ਜਾਵੇਗਾ, ਫਿਰ ਤੁਹਾਡਾ ਹਾਈ ਜੰਪ ਹੋਵੇਗਾ। ਲੌਂਗ ਜੰਪ ਅਤੇ ਹਾਈ ਜੰਪ ਉਹਨਾਂ ਬੱਚਿਆਂ ਦਾ ਹੀ ਹੋਵੇਗਾ ਜਿਨ੍ਹਾਂ ਦੀ ਰੇਸ ਕਲੀਅਰ ਹੋਵੇਗੀ ਦੋਸਤੋ, ਉਹਨਾਂ ਦਾ ਲੌਂਗ ਜੰਪ ਹੋਵੇਗਾ। ਜੋ ਲੌਂਗ ਜੰਪ ਕਲੀਅਰ ਕਰਨਗੇ, ਫਿਰ ਉਹਨਾਂ ਦਾ ਹਾਈ ਜੰਪ ਹੋਵੇਗਾ। ਸਾਰੇ ਜੰਪਸ ਤੋਂ ਬਾਅਦ ਤੁਹਾਡੀ ਦੋਸਤੋ ਹਾਈਟ ਮਾਪੀ ਜਾਵੇਗੀ। ਇਹ ਸਾਰਾ ਪ੍ਰੋਸੈਸ ਹੋਣ ਤੋਂ ਬਾਅਦ ਤੁਹਾਨੂੰ ਗੇਟ ਤੋਂ ਬਾਹਰ ਕੱਢ ਦਿੱਤਾ ਜਾਵੇਗਾ। ਦੋਸਤੋ, ਐਂਟਰੀ ਤੋਂ ਲੈ ਕੇ ਬਾਹਰ ਆਉਣ ਤੱਕ ਇਸ ਸਾਰੇ ਪ੍ਰੋਸੈਸ ਵਿੱਚ ਲਗਭਗ ਦੋਸਤੋ ਆਪਾਂ ਕਹਿ ਸਕਦੇ ਹਾਂ ਕਿ 3 ਤੋਂ 3.5 ਘੰਟੇ ਦਾ ਪ੍ਰੋਸੈਸ ਹੁੰਦਾ ਹੈ ਸਾਰਾ। 3 ਤੋਂ 3.5 ਘੰਟੇ ਲੱਗਦੇ ਹਨ ਦੋਸਤੋ। ਐਂਟਰੀ ਤੋਂ ਲੈ ਕੇ ਸਭ ਕੁਝ ਕਲੀਅਰ ਕਰਨ 'ਤੇ 3 ਤੋਂ 3.5 ਘੰਟੇ ਲੱਗਦੇ ਹਨ। ਇਸ ਲਈ ਪੂਰੀ ਤਿਆਰੀ ਨਾਲ ਜਾਓ ਦੋਸਤੋ। ਹੁਣ ਦੋ ਅਹਿਮ ਸਵਾਲ ਹਨ ਦੋਸਤੋ ਕਿ ਮੋਬਾਇਲ ਬੈਗ ਐਂਟਰੀ ਅਲਾਊਡ ਹੁੰਦੀ ਹੈ ਜਾਂ ਨਹੀਂ ਐਂਟਰੀ ਗੇਟ ਦੇ ਅੰਦਰ। ਕਈਆਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਆਪਣੀ ਕਿੱਟ ਜਾਂ ਬੈਗ ਅੰਦਰ ਲੈ ਕੇ ਜਾ ਸਕਦੇ ਹਾਂ। ਤਾਂ ਦੋਸਤੋ, ਜੇਕਰ ਅਸੀਂ 2024 ਦੇ ਫਿਜ਼ੀਕਲ ਦੀ ਗੱਲ ਕਰੀਏ ਤਾਂ ਗਰਾਊਂਡ ਅੰਦਰ ਪੰਜਾਬ ਪੁਲਿਸ ਦੀ ਇੱਕ ਬੱਸ ਹੁੰਦੀ ਸੀ, ਜਿਸ ਵਿੱਚ ਆਪਾਂ ਆਪਣਾ ਸਮਾਨ ਵਗੈਰਾ ਉੱਥੇ ਜਮ੍ਹਾਂ ਕਰਵਾ ਸਕਦੇ ਸੀ। ਪਰ ਫਿਰ ਵੀ ਮੇਰੀ ਸਲਾਹ ਹੈ ਕਿ ਤੁਸੀਂ ਆਪਣੇ ਨਾਲ ਕਿਸੇ ਸਹਾਇਕ ਜਾਂ ਦੋਸਤ ਨੂੰ ਨਾਲ ਲੈ ਕੇ ਜਾਓ, ਜੋ ਤੁਹਾਡੇ ਸਮਾਨ ਦੀ ਦੇਖਭਾਲ ਕਰ ਸਕੇ। ਇਸ ਨਾਲ ਤੁਸੀਂ ਬੇਫਿਕਰ ਹੋ ਕੇ ਟੈਸਟ ਦੇ ਸਕੋਗੇ। ਤਾਂ ਹੁਣ ਦੋਸਤੋ ਇੱਕ ਅਹਿਮ ਸਵਾਲ ਹੈ ਕਿ ਕਿੰਨੇ ਕਿੰਨੇ ਬੱਚਿਆਂ ਦੇ ਗਰੁੱਪ ਬਣਨਗੇ। ਤਾਂ ਦੋਸਤੋ ਹੁਣ ਸਵਾਲ ਹੈ ਕਿ ਗਰੁੱਪ ਕਿੰਨੇ ਬੱਚਿਆਂ ਦੇ ਬਣਨਗੇ। ਜੇ ਆਪਾਂ ਦੋਸਤੋ 2023 ਤੇ 2024 ਦੀ ਗੱਲ ਕਰੀਏ ਜੇ ਆਪਾਂ ਦੋਸਤੋ 2023 ਤੇ 2024 ਦੀ ਗੱਲ ਕਰੀਏ, ਉਸ ਦੇ ਅਕੋਰਡਿੰਗ 30 ਬੱਚਿਆਂ ਦਾ ਇੱਕ ਗਰੁੱਪ ਬਣਦਾ ਸੀ। 2023 ਤੇ 2024 ਵਿੱਚ ਲਗਭਗ 30 ਬੱਚਿਆਂ ਦਾ ਇੱਕ ਗਰੁੱਪ ਬਣਦਾ ਸੀ। ਪਰ ਦੋਸਤੋ, ਇਸ ਵਾਰ ਵਿਦਿਆਰਥੀ ਜ਼ਿਆਦਾ ਬੁਲਾਏ ਗਏ ਹਨ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ 5000 ਬੱਚਾ ਜ਼ਿਆਦਾ ਹੈ ਪਿਛਲੇ ਸਾਲ ਨਾਲੋਂ ਅਤੇ ਦਿਨ ਦੋਸਤੋ ਉਨੇ ਹੀ ਦਿੱਤੇ ਗਏ ਹਨ ਫਿਜ਼ੀਕਲ ਲਈ। ਇਸ ਕਰਕੇ ਹੋ ਸਕਦਾ ਹੈ ਕਿ ਇਸ ਵਾਰ ਗਰੁੱਪ ਦਾ ਜੋ ਸਾਈਜ਼ ਹੈ ਉਹ ਵੱਧ ਜਾਵੇ। ਸੰਭਾਵਨਾ ਹੈ ਕਿ 40 ਜਾਂ 50 ਬੱਚਿਆਂ ਦਾ ਗਰੁੱਪ ਵੀ ਬਣ ਸਕਦਾ ਹੈ। ਦੋਸਤੋ, 40 ਜਾਂ 50 ਬੱਚਿਆਂ ਦਾ ਗਰੁੱਪ ਬਣ ਸਕਦਾ ਹੈ ਇਸ ਵਾਰ। ਜਿੰਨਾ ਵੱਡਾ ਗਰੁੱਪ ਹੋਵੇਗਾ, ਉਨਾ ਜ਼ਿਆਦਾ ਧਿਆਨ ਤੁਹਾਨੂੰ ਆਪਣੀ ਸਪੀਡ ਅਤੇ ਟਾਈਮਿੰਗ 'ਤੇ ਦੇਣਾ ਪਵੇਗਾ। ਮਾਨਸਿਕ ਤੌਰ 'ਤੇ ਤਿਆਰ ਹੋ ਕੇ ਜਾਓ। ਅਗਲਾ ਸਵਾਲ ਜੋ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ ਕਿ ਡੋਪ ਟੈਸਟ ਹੋਵੇਗਾ ਜਾਂ ਨਹੀਂ ਹੋਵੇਗਾ। ਹੁਣ ਦੋਸਤੋ, ਜੋ ਸਭ ਤੋਂ ਇੰਪੋਰਟੈਂਟ ਸਵਾਲ ਹੈ ਕਿ ਡੋਪ ਟੈਸਟ ਹੈ ਜੋ ਉਹ ਹੋਵੇਗਾ ਜਾਂ ਨਹੀਂ ਹੋਵੇਗਾ, ਡੋਪ ਟੈਸਟ ਹੋਵੇਗਾ ਜਾਂ ਨਹੀਂ ਹੋਵੇਗਾ। ਤਾਂ ਦੋਸਤੋ, 2023 ਅਤੇ 2024 ਵਿੱਚ ਆਮ ਤੌਰ 'ਤੇ ਡੋਪ ਟੈਸਟ ਨਹੀਂ ਹੋਇਆ ਸੀ, ਪਰ ਜੇ ਉਹਨਾਂ ਨੂੰ ਕਿਸੇ ਵੀ ਉਮੀਦਵਾਰ 'ਤੇ ਸ਼ੱਕ ਹੁੰਦਾ ਸੀ ਤਾਂ ਉਹ ਜ਼ਰੂਰ ਟੈਸਟ ਕਰਦੇ ਸਨ। ਜੇਕਰ ਅਸੀਂ 2016 ਵਾਲੀ ਭਰਤੀ ਦੀ ਗੱਲ ਕਰੀਏ, ਜੇਕਰ 2016 ਵਾਲੀ ਭਰਤੀ ਦੀ ਗੱਲ ਕਰੀਏ ਤਾਂ ਉਸ ਵਿੱਚ ਦੋਸਤੋ ਡੋਪ ਟੈਸਟ ਸੀ ਜੋ ਉਹ ਹੋਇਆ ਸੀ। ਦੋਸਤੋ, ਇਸ ਵਾਰ ਕੀ ਸੰਭਾਵਨਾ ਹੈ? ਕਿਉਂਕਿ ਕੰਪੀਟੀਸ਼ਨ ਵੱਧ ਗਿਆ ਹੈ, ਇਸ ਵਾਰ ਡੋਪ ਟੈਸਟ ਹੋ ਸਕਦਾ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਅਜਿਹੀ ਚੀਜ਼ ਦਾ ਸੇਵਨ ਨਾ ਕਰਿਓ ਜਿਸ ਨਾਲ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪਵੇ। ਜੇਕਰ ਤੁਸੀਂ ਸੱਚੀ ਮਿਹਨਤ ਕੀਤੀ ਹੈ ਤਾਂ ਤੁਸੀਂ ਆਰਾਮ ਨਾਲ ਫਿਜ਼ੀਕਲ ਕੁਆਲੀਫਾਈ ਕਰੋਗੇ। ਆਪਣੇ ਆਪ 'ਤੇ ਭਰੋਸਾ ਰੱਖੋ ਅਤੇ ਆਪਣੇ ਕੁਦਰਤੀ ਤਾਕਤ ਨਾਲ ਟੈਸਟ ਦਿਓ। ਦੋਸਤੋ, ਹੁਣ ਜਦੋਂ ਤਰੀਕਾਂ ਸਿਰ 'ਤੇ ਹਨ, ਕੁਝ ਆਖਰੀ ਮਿੰਟ ਦੀਆਂ ਟਿਪਸ ਹਨ ਦੋਸਤੋ ਤੁਹਾਡੇ ਲਈ। ਅਗਲੇ ਕੁਝ ਦਿਨਾਂ ਲਈ ਆਪਣੀ ਖੁਰਾਕ ਹਲਕੀ ਅਤੇ ਸੰਤੁਲਿਤ ਰੱਖੋ। ਜ਼ਿਆਦਾ ਤੇਲ ਵਾਲੀਆਂ ਜਾਂ ਭਾਰੀ ਚੀਜ਼ਾਂ ਤੋਂ ਪਰਹੇਜ਼ ਕਰੋ। ਪਾਣੀ ਜ਼ਿਆਦਾ ਪੀਓ। ਦੋਸਤੋ, ਆਪਣੇ ਉਹੀ ਜੁੱਤੇ ਪਹਿਨ ਕੇ ਜਾਓ ਜਿਨ੍ਹਾਂ ਵਿੱਚ ਤੁਸੀਂ ਪਿਛਲੇ ਕੁਝ ਸਮੇਂ ਤੋਂ ਪ੍ਰੈਕਟਿਸ ਕਰ ਰਹੇ ਹੋ। ਨਵੇਂ ਜੁੱਤੇ ਨਾ ਪਹਿਨੋ ਜਿਸ ਨਾਲ ਤੁਹਾਡੇ ਪੈਰਾਂ 'ਤੇ ਛਾਲੇ ਪੈ ਸਕਦੇ ਨੇ। ਸਭ ਤੋਂ ਵੱਡਾ ਰੋਲ ਤੁਹਾਡੀ ਮਾਨਸਿਕ ਤਿਆਰੀ ਦਾ ਹੈ। ਹੌਸਲਾ ਰੱਖੋ, ਚਾਹੇ ਕੋਈ ਵੀ ਇਵੈਂਟ ਹੋਵੇ, ਪੂਰੀ ਤਾਕਤ ਨਾਲ ਦਿਓ। ਇਹ ਨਾ ਸੋਚੋ ਕਿ ਗਰੁੱਪ ਵੱਡਾ ਹੈ ਜਾਂ ਛੋਟਾ ਹੈ, ਆਪਣੇ 'ਤੇ ਫੋਕਸ ਕਰੋ। ਯਾਦ ਰੱਖੋ ਦੋਸਤੋ, ਫਿਜ਼ੀਕਲ ਟੈਸਟ ਇੱਕ ਮੌਕਾ ਹੈ ਆਪਣੀ ਮਿਹਨਤ ਨੂੰ ਸਾਬਤ ਕਰਨ ਦਾ। ਜੇਕਰ ਤੁਸੀਂ ਸਾਰੇ ਟੈਸਟ ਕੁਆਲੀਫਾਈ ਕਰ ਜਾਂਦੇ ਹੋ ਤਾਂ ਤੁਸੀਂ ਅਗਲੇ ਪੜਾਅ ਲਈ ਯੋਗ ਹੋ ਜਾਓਗੇ। ਸੋ ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਦੋਸਤਾਂ ਤੱਕ ਪਹੁੰਚਾਓ ਜੋ ਫਿਜ਼ੀਕਲ ਟੈਸਟ ਦੇਣ ਜਾ ਰਹੇ ਹਨ। ਜੇਕਰ ਵੀਡੀਓ ਤੁਹਾਡੇ ਲਈ ਕੁਆਲੀਫਾਈ ਲੱਗੀ ਤੁਹਾਨੂੰ, ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਇਸ ਨੂੰ ਲਾਈਕ ਕਰੋ ਤੇ ਕਮੈਂਟ ਕਰੋ। ਜੇਕਰ ਦੋਸਤੋ ਤੁਹਾਡਾ ਕੋਈ ਹੋਰ ਸਵਾਲ ਹੈ ਤਾਂ ਹੇਠਾਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਡੇ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।